ਜੋ ਵੀ ਮਨੁੱਖ ਇਸ ਪੰਕਤੀ ਨੂੰ ਜਪਦੇ ਨੇ, ਜਿਨ੍ਹਾਂ ਮਨੁੱਖਾਂ ਦੀ ਰਸਨਾ ਤੇ ਇਹ ਪੰਕਤੀ ਆ ਜਾਂਦੀ ਆ, ਸਤਿਗੁਰ ਸੱਚੇ ਪਾਤਸ਼ਾਹ ਉਸ ਮਨੁੱਖ ਦੀ ਜ਼ਿੰਦਗੀ ਦੀ ਹਰ ਤਰ੍ਹਾਂ ਦੀ ਮੁਹਤਾਜੀ ਨੂੰ ਦੂਰ ਕਰ ਦਿੰਦੇ ਨੇ, ਹਰ ਤਰ੍ਹਾਂ ਦੀ ਗਰੀਬੀ ਨੂੰ ਕੱਟ ਦਿੰਦੇ ਨੇ। ਇੰਨੀ ਤਾਕਤ, ਇੰਨੀ ਪਾਵਰ ਆ ਇਹਨਾਂ ਸ਼ਬਦਾਂ ਦੇ ਵਿੱਚ। ਤਾਂ ਇਹ ਸ਼ਬਦ ਕਿਹੜੇ ਆ, ਕਿੰਨਾ ਚਿਰ ਆਪਾਂ ਬੋਲਣੇ ਆ ਅਤੇ ਕਿੰਜ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਸੰਗਤ ਜੀ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਲਈ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਗਰੀਬੀ ਸਿਰਫ ਇੱਕ ਤਰ੍ਹਾਂ ਦੀ ਨਹੀਂ ਹੁੰਦੀ। ਆਪਾਂ ਸਮਝਦੇ ਹਾਂ ਵੀ ਜਿਸ ਬੰਦੇ ਦੇ ਕੋਲ ਪੈਸੇ ਦੀ ਕਮੀ ਆ ਸਿਰਫ ਉਹੀ ਗਰੀਬ ਆ। ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਸਭ ਤੋਂ ਵੱਡਾ ਗਰੀਬ ਹੈ ਜਿਹੜਾ ਬੰਦਾ ਮਨ ਪੱਖੋਂ ਕਮਜ਼ੋਰ ਆ, ਭਾਵ ਕਿ ਜਿਸ ਬੰਦੇ ਦੇ ਮਨ ਦੇ ਵਿੱਚ ਸਬਰ ਸੰਤੋਖ ਨਹੀਂ ਆ, ਜਿਹੜਾ ਬੰਦਾ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਕਿਸੇ ਦੀ ਮਦਦ ਨਹੀਂ ਕਰ ਪਾਉਂਦਾ, ਜਿਸ ਬੰਦੇ ਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਈਰਖਾ ਭਰੀ ਪਈ ਆ, ਨਫ਼ਰਤ ਭਰੀ ਪਈ ਆ, ਜੋ ਬੰਦਾ ਹਰ ਵੇਲੇ ਆਪਣੇ ਮਨ ਵਿੱਚ ਦੂਜਿਆਂ ਦੇ ਬਾਰੇ ਮਾੜਾ ਸੋਚਦਾ ਰਹਿੰਦਾ ਹੈ, ਦੂਜਿਆਂ ਦੀ ਨਿੰਦਿਆ ਚੁਗਲੀ ਕਰਦਾ ਹੈ ਜਾਂ ਕਿਸੇ ਦੇ ਔਗਣਾਂ ਬਾਰੇ ਗੱਲ ਕਰਦਾ ਹੈ, ਉਹ ਸਭ ਤੋਂ ਕਮਜ਼ੋਰ ਆ, ਸਭ ਤੋਂ ਗਰੀਬ ਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜਿਸ ਪੰਕਤੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਨਾ, ਮਹਾਂਪੁਰਖ ਜੀ ਕਹਿੰਦੇ ਇਹ ਪੰਕਤੀ ਜਿਸ ਦਿਨ ਤੋਂ ਸਾਡੀ ਰਸਨਾ ਤੇ ਆ ਗਈ, ਸਾਡੇ ਚੇਤੇ ਦਾ ਅੰਗ ਬਣ ਗਈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤਨ ਮਨ ਧਨ ਪੱਖੋਂ ਸਾਰੀ ਹੀ ਗਰੀਬੀ ਦੂਰ ਹੋ ਜਾਵੇਗੀ। ਤਨ ਦੀ ਗਰੀਬੀ ਹੁੰਦੀ ਹੈ ਜਿਵੇਂ ਆਪਾਂ ਤਨ ਪੱਖੋਂ ਢਿੱਲੇ ਮੱਠੇ ਰਹਿੰਦੇ ਆ, ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਏ, ਅਤੇ ਮਨ ਦੀ ਗਰੀਬੀ ਵੀ ਮਨ ਦੇ ਇਹ ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਅਤੇ ਧਨ ਦੀ ਗਰੀਬੀ ਪੈਸੇ ਦੀ ਕਮੀ, ਇਹ ਸਾਰੀ ਹੀ ਗਰੀਬੀ ਦੂਰ ਹੋ ਜਾਵੇਗੀ। ਇਹ ਪੰਕਤੀ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਕੰਮ ਕਰਦੀ ਆ, ਇਹ ਸਾਰੀ ਗੱਲਬਾਤ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਦੇ ਹਾਂ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਇੱਕ ਨਗਰ ਦੇ ਵਿੱਚ ਇੱਕ ਭਜਨ ਬੰਦਗੀ ਕਰਨ ਵਾਲੇ ਸੰਤ ਫਕੀਰ ਜੀ ਰਹਿੰਦੇ ਸੀ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹ ਸੰਤ ਫਕੀਰ ਜੀ ਰੱਬ ਦੇ ਨਾਲ ਸਿੱਧੀ ਗੱਲਬਾਤ ਕਰ ਲੈਂਦੇ ਆ। ਇਸ ਕਰਕੇ ਕਹਿੰਦੇ ਉਸ ਨਗਰ ਦੇ ਲੋਕ ਅਕਸਰ ਹੀ ਸੰਤ ਫਕੀਰ ਜੀ ਦੇ ਕੋਲ ਆਉਂਦੇ ਸਨ। ਕੋਈ ਮਨੁੱਖ ਆਪਣੀ ਕੋਈ ਦੁੱਖ ਤਕਲੀਫ ਲੈ ਕੇ ਆਉਂਦਾ ਕਿ ਬਾਬਾ ਜੀ, ਮੇਰੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਤਕਲੀਫ ਆ, ਮੈਨੂੰ ਆਹ ਪਰੇਸ਼ਾਨੀ ਆ, ਰੱਬ ਜੀ ਨੂੰ ਪੁੱਛ ਕੇ ਦੱਸੋ ਕਿ ਮੇਰੀ ਜ਼ਿੰਦਗੀ ਦੀ ਇਹ ਪਰੇਸ਼ਾਨੀ ਕਦੋਂ ਦੂਰ ਹੋਵੇਗੀ। ਕੁਝ ਲੋਕ ਆਪਣੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਸੰਤ ਫਕੀਰ ਜੀ ਦੇ ਕੋਲ ਆਉਂਦੇ ਤੇ ਕਹਿੰਦੇ ਸੰਤ ਫਕੀਰ ਜੀ ਹਰ ਇੱਕ ਨੂੰ ਜੋ ਵੀ ਉਹਨਾਂ ਦੇ ਕੋਲ ਆਉਂਦੇ ਸੀ, ਉਹਨਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਜਾਂ ਉਹਨਾਂ ਦੀਆਂ ਮਨ ਦੀਆਂ ਇੱਛਾਵਾਂ ਨੂੰ ਸੁਣ ਲੈਂਦੇ ਅਤੇ ਕਹਿੰਦੇ ਵੀ ਭਾਈ, ਮੈਂ ਜਦੋਂ ਭਜਨ ਬੰਦਗੀ ਕਰਨ ਬੈਠਾਂਗਾ, ਤੁਹਾਡਾ ਇਹ ਸੁਨੇਹਾ ਰੱਬ ਤੱਕ ਪਹੁੰਚਾ ਦੇਵਾਂਗਾ। ਜੋ ਵੀ ਰੱਬ ਜੀ ਅੱਗੋਂ ਤੁਹਾਡੇ ਲਈ ਜਵਾਬ ਭੇਜਣਗੇ, ਉਹ ਕੱਲ੍ਹ ਨੂੰ ਆ ਕੇ ਮੇਰੇ ਤੋਂ ਲੈ ਜਾਣ। ਕਹਿੰਦੇ ਇਦਾਂ ਹੀ ਚੱਲਦਾ ਆ ਰਿਹਾ ਸੀ। ਕਹਿੰਦੇ ਇੱਕ ਦਿਨ ਸੰਤ ਫਕੀਰ ਜੀ ਦੇ ਕੋਲ ਉਸ ਨਗਰ ਦਾ ਇੱਕ ਅਮੀਰ ਆਦਮੀ ਚੱਲ ਕੇ ਆਇਆ। ਆ ਕੇ ਸੰਤ ਜੀ ਨੂੰ ਨਮਸਕਾਰ ਕੀਤੀ ਅਤੇ ਸੰਤ ਜੀ ਦੇ ਅੱਗੇ ਇੱਕ ਅਨੋਖੀ ਅਰਜ਼ੀ ਲਾ ਦਿੱਤੀ। ਕਿਹਾ ਕਿ ਸੰਤ ਜੀ, ਮੈਂ ਸੁਣਿਆ ਹੈ ਤੁਹਾਡੀ ਰੱਬ ਦੇ ਨਾਲ ਸਿੱਧੀ ਗੱਲਬਾਤ ਹੋ ਜਾਂਦੀ ਆ, ਜੇ ਇਹ ਸੱਚ ਆ ਤਾਂ ਮੇਰੇ ਦੋ ਸੁਨੇਹੇ ਪਰਮ ਪਿਤਾ ਪਰਮਾਤਮਾ ਜੀ ਤੱਕ ਪਹੁੰਚਾ ਦੇਣਾ। ਸੰਤ ਫਕੀਰ ਜੀ ਨੇ ਕਿਹਾ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਏ, ਮੈਂ ਤੁਹਾਡਾ ਉਹ ਸੁਨੇਹਾ ਪਰਮਾਤਮਾ ਤੱਕ ਪਹੁੰਚਾ ਦਵਾਂਗਾ। ਤੇ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ, ਨਹੀਂ ਨਹੀਂ ਬਾਬਾ ਜੀ, ਮੈਨੂੰ ਕੁਝ ਚਾਹੀਦਾ ਨਹੀਂ ਹੈ, ਬਲਕਿ ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਮੇਰੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਮੇਰੇ ਤਾਂ ਬੂਹਿਆਂ ਤੱਕ ਰਿਜ਼ਕ ਰੁਲਦਾ ਹੈ, ਮੈਂ ਰੱਖ ਰੱਖ ਭੁੱਲਦਾ ਹਾਂ। ਮੈਂ ਤਾਂ ਤੁਹਾਡੇ ਰਾਹੀਂ ਸਭ ਤੋਂ ਪਹਿਲਾਂ ਮੈਂ ਪਰਮਪਿਤਾ ਪਰਮਾਤਮਾ ਜੀ ਨੂੰ, ਰੱਬ ਜੀ ਨੂੰ ਧੰਨਵਾਦ ਭੇਜਦਾ ਹਾਂ ਕਿ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਹੈ, ਮੈਨੂੰ ਇੰਨਾ ਕੁਝ ਦਿੱਤਾ। ਅਤੇ ਦੂਸਰੀ ਮੇਰੀ ਅਰਜ਼ੀ ਅਰਦਾਸ ਇਹ ਆ ਕਿ ਰੱਬ ਜੀ ਨੂੰ ਕਹਿਣਾ ਹੁਣ ਉਹ ਮੈਨੂੰ ਦੇਣਾ ਬੰਦ ਕਰ ਦੇਣ, ਕਿਉਂਕਿ ਉਹਨਾਂ ਨੇ ਮੈਨੂੰ ਇੰਨਾ ਦੇ ਦਿੱਤਾ ਹੈ ਕਿ ਮੇਰੇ ਤੋਂ ਸਾਂਭਿਆ ਹੀ ਨਹੀਂ ਜਾਂਦਾ। ਕਹਿੰਦੇ ਸੰਤ ਫਕੀਰ ਜੀ ਮੁਸਕਰਾਏ ਵੀ ਆਹ ਪਹਿਲਾ ਬੰਦਾ ਆਇਆ ਹੈ ਜਿਹੜਾ ਰੱਬ ਨੂੰ ਇਹ ਕਹਿ ਰਿਹਾ ਹੈ ਕਿ ਰੱਬ ਜੀ ਮੈਨੂੰ ਦੇਣਾ ਬੰਦ ਕਰ ਦੇਣ, ਬਹੁਤੇ ਤਾਂ ਇੱਥੇ ਮੰਗਣ ਹੀ ਆਉਂਦੇ ਆ। ਕਹਿੰਦੇ ਸੰਤ ਫਕੀਰ ਜੀ ਨੇ ਕਿਹਾ ਵੀ ਠੀਕ ਆ ਭਾਈ, ਮੈਂ ਜਦੋਂ ਭਜਨ ਬੰਦਗੀ ਕਰਨ ਬੈਠਾਂਗਾ ਤਾਂ ਤੇਰਾ ਇਹ ਸੁਨੇਹਾ ਪਰਮ ਪਿਤਾ ਪਰਮਾਤਮਾ ਜੀ ਨੂੰ ਦੇ ਦੇਵਾਂਗਾ। ਅੱਗੋਂ ਦੇਖਦੇ ਹਾਂ ਪਰਮਾਤਮਾ ਜੀ, ਰੱਬ ਜੀ ਤੈਨੂੰ ਕੀ ਜਵਾਬ ਦਿੰਦੇ ਆ, ਉਹ ਤੂੰ ਕੱਲ੍ਹ ਨੂੰ ਆ ਕੇ ਮੇਰੇ ਤੋਂ ਸੁਣ ਜਾਵੀਂ। ਕਹਿੰਦੇ ਉਹ ਅਮੀਰ ਬੰਦਾ ਆਪਣੇ ਘਰ ਨੂੰ ਚਲਿਆ ਗਿਆ ਅਤੇ ਇਹ ਸੰਤ ਫਕੀਰ ਜੀ ਭਜਨ ਬੰਦਗੀ ਵਿੱਚ ਬੈਠ ਗਏ। ਕਹਿੰਦੇ ਅਗਲਾ ਦਿਨ ਹੋਇਆ, ਸਵੇਰੇ ਉੱਠ ਕੇ ਭਜਨ ਬੰਦਗੀ ਕੀਤੀ, ਸਭ ਦੀਆਂ ਅਰਦਾਸਾਂ ਬੇਨਤੀਆਂ ਪਰਮਾਤਮਾ ਦੇ ਅੱਗੇ ਕੀਤੀਆਂ। ਉਨੀ ਦੇਰ ਤੱਕ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਸੁਣਨ ਦੇ ਲਈ ਲੋਕ ਬੈਠੇ ਸਨ। ਉਹਨਾਂ ਦੇ ਵਿੱਚ ਉਹ ਅਮੀਰ ਬੰਦਾ ਵੀ ਸ਼ਾਮਲ ਸੀ ਜਿਹਨੇ ਰੱਬ ਨੂੰ ਕੱਲ੍ਹ ਦਾ ਸੁਨੇਹਾ ਭੇਜਿਆ ਸੀ। ਇੱਕ ਤਾਂ ਧੰਨਵਾਦ ਅਤੇ ਦੂਸਰਾ ਕਿ ਰੱਬ ਜੀ ਹੁਣ ਮੈਨੂੰ ਦੇਣਾ ਬੰਦ ਕਰ ਦੇਣ।
ਕਹਿੰਦੇ ਸੰਤ ਫਕੀਰ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਅਮੀਰ ਬੰਦੇ ਨੂੰ ਕਹਿਣ ਲੱਗੇ ਵੀ ਭਾਈ, ਮੈਂ ਤੇਰੇ ਦੋਵੇਂ ਸੁਨੇਹੇ ਪਰਮਾਤਮਾ ਨੂੰ ਦੇ ਦਿੱਤੇ ਆ। ਪਹਿਲਾਂ ਮੈਂ ਤੇਰੇ ਵੱਲੋਂ ਭੇਜਿਆ ਹੋਇਆ ਧੰਨਵਾਦ ਪਰਮਾਤਮਾ ਨੂੰ ਦਿੱਤਾ, ਪਰਮਾਤਮਾ ਜੀ ਬੜੇ ਖੁਸ਼ ਹੋਏ, ਅਤੇ ਤੇਰਾ ਦੂਸਰਾ ਸੁਨੇਹਾ ਵੀ ਪਰਮਾਤਮਾ ਨੂੰ ਦੇ ਦਿੱਤਾ ਕਿ ਤੈਨੂੰ ਹੁਣ ਦੇਣਾ ਬੰਦ ਕਰ ਦੇਈਂ। ਤਾਂ ਇਹਦੇ ਲਈ ਪਰਮਾਤਮਾ ਜੀ ਨੇ ਤੇਰੇ ਲਈ ਸੁਨੇਹਾ ਭੇਜਿਆ ਹੈ। ਪਰਮਾਤਮਾ ਜੀ ਕਹਿੰਦੇ ਆ, ਰੱਬ ਜੀ ਕਹਿੰਦੇ ਆ ਵੀ ਜੇ ਹੁਣ ਤੈਨੂੰ ਕੁਝ ਨਹੀਂ ਚਾਹੀਦਾ ਤਾਂ ਫਿਰ ਤੂੰ ਅੱਜ ਤੋਂ ਹੀ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੂੰਗਾ। ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ, ਨਾ ਬਾਬਾ ਜੀ, ਮੈਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਬੰਦ ਨਹੀਂ ਕਰ ਸਕਦਾ, ਕਿਉਂਕਿ ਮੇਰੇ ਕੋਲ ਮੇਰਾ ਹੈ ਹੀ ਕੀ, ਸਭ ਕੁਝ ਤਾਂ ਉਹ ਪਰਮਪਿਤਾ ਪਰਮਾਤਮਾ ਜੀ ਨੇ ਮੈਨੂੰ ਦਿੱਤਾ ਏ। ਉਹਨਾਂ ਦਾ ਦਿੱਤਾ ਖਾਂਦਾ ਹਾਂ, ਉਹਨਾਂ ਦਾ ਦਿੱਤਾ ਪਹਿਨਦਾ ਹਾਂ, ਉਹਨਾਂ ਦਾ ਦਿੱਤਾ ਹੀ ਮਾਣ ਸਨਮਾਨ ਮੈਨੂੰ ਮਿਲਿਆ ਹੈ। ਇਸ ਕਰਕੇ ਮੈਂ ਉਹ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਅਤੇ ਉਹਨਾਂ ਦਾ ਸ਼ੁਕਰਾਨਾ ਕਰਨਾ ਨਹੀਂ ਛੱਡ ਸਕਦਾ। ਤਾਂ ਕਹਿੰਦੇ ਸੰਤ ਫਕੀਰ ਜੀ ਮੁਸਕਰਾ ਕੇ ਕਹਿਣ ਲੱਗੇ ਵੀ ਭਾਈ, ਜੇ ਤੂੰ ਉਹਨਾਂ ਦਾ ਸ਼ੁਕਰਾਨਾ ਕਰਨਾ ਨਾ ਛੱਡਿਆ ਤਾਂ ਫਿਰ ਉਹਨਾਂ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਗੱਲ ਬਿਲਕੁਲ ਸੱਚ ਆ ਜੋ ਕਹਾਣੀਕਾਰ ਨੇ ਸਾਨੂੰ ਇਹ ਕਹਾਣੀ ਦੇ ਰਾਹੀਂ ਸਮਝਾਈ ਆ ਕਿ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਹੋਰ ਜ਼ਿਆਦਾ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਰ ਕੰਮ ਵਿੱਚ, ਹਰ ਚੀਜ਼ ਵਿੱਚ ਬਰਕਤ ਪਾਉਂਦੇ ਨੇ। ਅਤੇ ਇਸ ਤੋਂ ਇਹ ਅੰਦਾਜ਼ਾ ਨਾ ਲਗਾਉਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀਆਂ ਸਿਫਤਾਂ ਦੇ ਭੁੱਖੇ ਨੇ, ਉਹ ਸਾਡੇ ਤੋਂ ਆਪਣਾ ਸ਼ੁਕਰਾਨਾ ਕਰਵਾਉਂਦੇ ਨੇ। ਨਾ ਜੀ, ਜਦੋਂ ਆਪਾਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਆ ਨਾ, ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਉਸ ਮਨੁੱਖ ਤੇ ਮਿਹਰਬਾਨ ਹੋ ਜਾਂਦੀ ਹੈ। ਸਭ ਪਾਸਿਓਂ ਉਸ ਮਨੁੱਖ ਦੀਆਂ ਅਰਜ਼ੀਆਂ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਵੀ ਇਹ ਬੰਦੇ ਦੇ ਮਨ ਦੀ ਇੱਛਾ ਪੂਰੀ ਕਰੋ, ਇਹ ਬੰਦੇ ਦੀ ਜੀਵਨ ਦੀ ਇਹ ਘਾਟ ਪੂਰੀ ਕਰੋ। ਭਾਵ ਕਿ ਪੂਰੀ ਕੁਦਰਤ, ਪੂਰੀ ਕਾਇਨਾਤ, ਪੂਰੀ ਕਾਇਨਾਤ ਦੀਆਂ ਸ਼ਕਤੀਆਂ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਉਸ ਬੰਦੇ ਵੱਲੋਂ ਸਿਫਾਰਿਸ਼ ਕਰਦੀਆਂ ਨੇ। ਸੋ ਇਸ ਕਰਕੇ ਕਈ ਵਾਰ ਤਾਂ ਪਰਮਪਿਤਾ ਪਰਮਾਤਮਾ ਜੀ ਨੂੰ ਉਹ ਵੀ ਦੇਣਾ ਪੈਂਦਾ ਏ ਜੋ ਮਨੁੱਖ ਦੇ ਭਾਗਾਂ ਦੇ ਵਿੱਚ, ਮਨੁੱਖ ਦੀ ਕਿਸਮਤ ਦੇ ਵਿੱਚ ਲਿਖਿਆ ਹੀ ਨਾ ਹੋਵੇ। ਸੋ ਸੰਗਤ ਜੀ, ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ ਅਤੇ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ, ਨਾਲ ਦੀ ਨਾਲ ਹੀ ਸਾਡੇ ਮਨ ਨੂੰ ਸਬਰ ਸੰਤੋਖ ਆ ਜਾਂਦਾ ਹੈ। ਸਾਡੇ ਮਨ ਦਾ ਸੁਭਾਅ ਹੈ, ਮਨ ਸਾਨੂੰ ਉਹਨਾਂ ਚੀਜ਼ਾਂ ਦੀ ਯਾਦ ਦਿਵਾਉਂਦਾ ਹੈ ਜੋ ਚੀਜ਼ਾਂ ਸਾਡੇ ਕੋਲ ਨਹੀਂ ਆ, ਉਹ ਚੀਜ਼ਾਂ ਬਾਰੇ ਯਾਦ ਦਵਾ ਕੇ ਸਾਨੂੰ ਦੁਖੀ ਕਰਨਾ ਚਾਹੁੰਦਾ ਹੈ। ਪਰ ਜਦੋਂ ਹੀ ਮਨ ਉਹਨਾਂ ਚੀਜ਼ਾਂ ਦੀ ਯਾਦ ਦਿਵਾਵੇ ਜੋ ਸਾਡੇ ਕੋਲ ਨਹੀਂ ਆ, ਤੁਸੀਂ ਨਾਲ ਦੀ ਨਾਲ ਆਪਣੇ ਮਨ ਨੂੰ ਉਹਨਾਂ ਚੀਜ਼ਾਂ ਬਾਰੇ ਦੱਸਣਾ ਸ਼ੁਰੂ ਕਰ ਦਿਆ ਕਰੋ ਜੋ ਪਰਮਾਤਮਾ ਨੇ ਤੁਹਾਨੂੰ ਦਿੱਤੀਆਂ ਨੇ। ਇਕੱਲੀ ਇਕੱਲੀ ਚੀਜ਼ ਦਾ ਪਰਮਪਿਤਾ ਪਰਮਾਤਮਾ ਜੀ ਦੇ ਲਈ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਤੁਸੀਂ ਮੈਨੂੰ ਆਹ ਚੀਜ਼ ਦਿੱਤੀ, ਮੇਰੇ ਤੇ ਆਹ ਕਿਰਪਾ ਕੀਤੀ।
ਔਰ ਦੇਖਣਾ, ਜਦੋਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ ਨਾ, ਗਿਣਤੀ ਮੁੱਕ ਜਾਵੇਗੀ। ਅਸੀਂ ਸ਼ੁਕਰਾਨਾ ਕਰਦੇ ਕਰਦੇ ਥੱਕ ਜਾਵਾਂਗੇ, ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਨੇ ਸਾਨੂੰ ਦਿੱਤਾ ਹੀ ਬਹੁਤ ਕੁਝ ਹੈ। ਸਭ ਕੁਝ ਉਹਨਾਂ ਦਾ ਦਿੱਤਾ ਹੀ ਤਾਂ ਅਸੀਂ ਵਰਤ ਰਹੇ ਹਾਂ। ਸਾਡੇ ਕੋਲ ਸਾਡਾ ਕੀ ਆ? ਜਦੋਂ ਫਿਰ ਦਿੱਤਾ ਹੀ ਉਹ ਪਰਮ ਪਿਤਾ ਪਰਮਾਤਮਾ ਨੇ ਹੈ, ਤਾਂ ਫਿਰ ਉਹ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਨਾ ਤਾਂ ਬਣਦਾ ਹੈ ਨਾ। ਤਾਂ ਫਿਰ ਰੋਜ਼ ਸਵੇਰੇ ਉੱਠਦਿਆਂ ਸਾਰ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ ਹਰ ਇੱਕ ਚੀਜ਼ ਦੇ ਲਈ ਜੋ ਉਹਨਾਂ ਨੇ ਸਾਨੂੰ ਖਾਣ ਨੂੰ, ਪੀਣ ਨੂੰ, ਹੰਢਾਉਣ ਨੂੰ ਦਿੱਤੀ ਆ। ਅਤੇ ਸ਼ੁਰੂਆਤ ਕਰਨੀ ਆ ਇਹ ਸੋਹਣੇ ਸਰੀਰ ਤੋਂ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇਹ ਸੋਹਣਾ ਤੰਦਰੁਸਤ ਸਰੀਰ ਦਿੱਤਾ ਹੈ। ਮਤਲਬ ਹਰ ਹਾਲਾਤ ਦੇ ਵਿੱਚ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਨਾ ਹੈ। ਜਿਵੇਂ ਜਿਵੇਂ ਸ਼ੁਕਰਾਨਾ ਕਰਦੇ ਜਾਵਾਂਗੇ, ਵਾਹਿਗੁਰੂ ਜੀ ਨੇ ਉਵੇਂ ਉਵੇਂ ਹੀ ਕਿਰਪਾ ਕਰਨੀ ਆ। ਸੋ ਇਹ ਜਿਹੜੀਆਂ ਪੰਕਤੀਆਂ ਬਾਰੇ ਆਪਾਂ ਗੱਲ ਕੀਤੀ ਆ, ਸਿਰਫ ਇੰਨਾ ਹੀ ਕਹਿਣਾ ਹੈ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ। ਸਵੇਰੇ ਉੱਠਦਿਆਂ ਸਾਰ ਹੀ ਇਹ ਸ਼ਬਦ ਬੋਲੋ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਤੁਸੀਂ ਸੋਹਣੀ ਰਾਤ ਤੋਂ ਬਾਅਦ ਇਹ ਨਵਾਂ ਦਿਨ ਵੇਖਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਇਹ ਸੋਹਣਾ ਸਰੀਰ ਮੈਨੂੰ ਦਿੱਤਾ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਇਹ ਘਰ ਪਰਿਵਾਰ ਕਾਰੋਬਾਰ ਦਿੱਤਾ। ਹਰੇਕ ਚੀਜ਼ ਦੇ ਲਈ ਸ਼ੁਕਰਾਨਾ ਕਰਨਾ, ਫਿਰ ਵੇਖਿਓਗੇ ਵਾਹਿਗੁਰੂ ਜੀ ਕਿੰਜ ਵਰਤਦੇ।